ਇਹਨਾਂ ਨੂੰ ਦੇਖ ਕੇ। ਸੱਧਰ ਕਰਾਂ ਮੈਂ ਸ਼ੁਕਰੀਆ, ਸੱਧਰ ਸਾਹਿਬ ਦੀ ਸ਼ਾਇਰੀ ਹੈ। ਸੱਧਰ ਕਰਾਂ ਮੈਂ ਸ਼ੁਕਰੀਆ ਯਾਰਾਂ ਦਾ ਕਿਸ ਤਰ੍ਹਾਂ, ਸੱਧਰ ਕਰਾਂ ਮੈਂ ਸ਼ੁਕਰੀਆ ਯਾਰਾਂ ਦਾ ਕਿਸ ਤਰ੍ਹਾਂ, ਪਹਿਲੋਂ ਚਲਾ ਕੇ ਛੁਰੀਆਂ ਉਹ ਪੁੱਛਦੇ ਨੇ ਹਾਲ ਕੀ।
ਤਰਸਦਾ ਹਾਂ ਸੱਧਰਾ ਦੀਦਾਰ ਨੂੰ, ਤਰਸਦਾ ਹਾਂ ਸੱਧਰਾ ਦੀਦਾਰ ਨੂੰ।
ਜੋ ਆਸ਼ਿਕ ਸੱਚ ਦੀ ਖਾਤਰ ਗਏ ਟੰਗੇ ਸਲੀਬਾਂ ਤੇ, ਅਜੇ ਤੀਕਰ ਮੈਂ ਇੱਕ ਆਸ਼ਿਕ ਉਹਨਾਂ ਦੇ ਨਾਲ ਦਾ ਫਿਰਦਾ। ਔਰ ਆਖਰੀ ਸ਼ੇਰ ਕਰਦਾ ਵੀ ਜੇ ਮੂਰਖ ਨਾ ਕਹੋਗੇ ਤਾਂ ਕਹੋਗੇ ਹੋਰ ਕੀ ਮੈਨੂੰ, ਤੇ ਫੜ ਕੇ ਹੱਥ ਵਿੱਚ ਦੀਵਾ ਮੈਂ ਸੂਰਜ ਭਾਲਦਾ ਫਿਰਦਾ।
ਬਹੁਤ ਖੂਬ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਨਾਮਵਰ ਚਰਚਿਤ ਸਾਹਿਤਕਾਰ ਜਗੀਰ ਸੱਧਰ ਜੀ ਕੋਲ। ਅੱਜ ਅਸੀਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ ਤੇ ਉਹਨਾਂ ਦੇ ਜੀਵਨ ਪੱਧਰ ਤੇ ਆਪਾਂ ਧਿਆਨ ਮਾਰਦੇ ਹਾਂ, ਉਹਨਾਂ ਨਾਲ ਗੱਲਬਾਤ ਦੌਰਾਨ ਪੁੱਛਾਂਗੇ। ਤਾਂ ਸੱਧਰ ਸਾਹਿਬ, ਤੇ ਤੁਹਾਡਾ ਸਵਾਗਤ ਹੈ ਜੀ। ਤੇ
ਤੁਹਾਡਾ ਸਵਾਗਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਸੱਧਰ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਤਾਂ ਇਸ ਸਫਰਾਂ ਦੀ ਦਾਸਤਾਂ ਤੇ ਸਵਾਗਤ ਹੈ ਤੇ ਅਸੀਂ ਇਹ ਪੁੱਛਣਾ ਚਾਹਾਂਗੇ ਵੀ ਤੁਹਾਡਾ ਸਾਹਿਤ ਨਾਲ ਕਿਵੇਂ ਤਾਲਮੇਲ ਹੋਇਆ?
ਸਾਹਿਤ ਨਾਲ ਤਾਲਮੇਲ, ਪਹਿਲੀ ਗੱਲ ਤਾਂ ਵੀ ਮੈਂ ਸਕੂਲ ਦੇ ਵਿੱਚੋਂ ਬਹੁਤ ਥੋੜ੍ਹੀਆਂ ਜਮਾਤਾਂ ਪੜ੍ਹਿਆ, ਪੰਜਵੀਂ ਤੱਕ ਹੀ ਮੈਂ ਸਕੂਲ 'ਚ ਪੜ੍ਹਿਆ। ਔਰ ਮੈਨੂੰ ਕਿੱਸੇ ਪੜ੍ਹਨ ਦਾ ਸ਼ੌਂਕ ਸੀਗਾ ਪਹਿਲਾਂ, ਪੰਜਾਬੀ ਦੇ ਕਿੱਸੇ।
ਠੀਕ ਹੈ।
ਰੂਪ ਬਸੰਤ ਦਾ ਕਿੱਸਾ ਸਾਡੇ ਘਰੇ ਹੁੰਦਾ ਸੀ, ਉਹ ਪੜ੍ਹਦੇ ਰਹੇ ਹਾਂ। ਫਿਰ ਕਿੱਸੇ ਪੜ੍ਹਨ ਲੱਗ ਗਏ, ਫਿਰ ਕਿੱਸਿਆਂ ਤੋਂ ਫਿਰ ਕਿਤਾਬਾਂ ਪੜ੍ਹਨ ਦੀ ਆਦਤ ਪੈ ਗਈ। ਸ਼ਿਵ ਕੁਮਾਰ ਨੂੰ ਐਰਾ ਵਗੈਰਾ ਚੰਗੇ ਰਾਈਟਰਾਂ ਨੂੰ ਪੜ੍ਹਿਆ। ਉਹ ਪੜ੍ਹਦਿਆਂ ਪੜ੍ਹਦਿਆਂ ਵਿੱਚੋਂ ਕਿ ਸਾਨੂੰ ਇਹ ਲਿਖਣ ਦੀ ਵੀ ਚੰਗੀ ਲੱਗ ਗਈ।
ਅੱਛਾ।
ਬਾਬੂ ਸਿੰਘ ਮਾਨ ਦਾ ਇੱਕ ਗੀਤ ਮੈਂ ਪੜ੍ਹ ਰਿਹਾ ਸੀ ਤੇ ਮੇਰੇ ਅੰਦਰੋਂ ਕੁਛ ਲਾਈਨਾਂ ਫੁੱਟੀਆਂ, ਉਹ ਮੈਂ ਨੋਟ ਕਰ ਲਈਆਂ। ਉਹਦਾ ਉਹ ਗੀਤ ਉਹ ਸੀ ਵੀ ਕਾਹਦੀ ਤੇਰੇ ਤੇ ਜਵਾਨੀ ਹੁਣ ਆਈ ਕੁੜੀਏ, ਸਾਰੇ ਪਿੰਡ ਵਿੱਚ ਮੱਚ ਗਈ ਦੁਹਾਈ ਕੁੜੀਏ। ਇਹ ਬਾਬੂ ਸਿੰਘ ਮਾਨ ਦੇ ਗੀਤ ਤੋਂ ਪ੍ਰਭਾਵਿਤ ਹੋ ਕੇ ਇਹ ਮੈਂ ਗੀਤ ਲਿਖਿਆ ਸੀਗਾ। ਫਿਰ ਢੁੱਡੀ ਪਿੰਡ ਦੇ ਵਿੱਚ ਰਹਿੰਦਿਆਂ ਮੈਂ ਪੀੜਾਂ ਨਾਂ ਦੀ ਇੱਕ ਕਵਿਤਾ ਲਿਖੀ ਸੀ ਵੀ ਤੂੰ ਰੋਜ਼ ਭੁਲਾ ਦੇਵੇਂ, ਮੈਂ ਰੋਜ਼ ਉਡੀਕਾਂ ਨੀ, ਤੇਰੇ ਪਿਆਰ ਚੋਂ ਕੱਟੀਆਂ ਮੈਂ ਮਿਹਣੇ ਤੇ ਲੀਕਾਂ ਨੀ। ਕੋਈ ਬਣਦਾ ਹੀਲਾ ਨਾ ਇਸ ਜਿੰਦ ਨਿਮਾਣੀ ਦਾ, ਜੋ ਖੂਨ ਦਾ ਭੋਰਾ ਸੀ ਪੀ ਲਿਆ ਸ਼ਰੀਕਾਂ ਨੀ। ਇਹ ਕਵਿਤਾ ਹੈ, ਗੀਤ ਨੁਮਾ ਕਵਿਤਾ ਸੀ। ਇਹ ਅਮਰਨਾਥ ਤਾਨਸੇਨ ਨੂੰ ਮੈਂ ਵਿਖਾਈ। ਉਦੋਂ ਅਖਾੜੇ ਲੱਗਦੇ ਹੁੰਦੇ ਸੀ ਵਿਆਹਾਂ ਸ਼ਾਦੀਆਂ 'ਚ। ਬਲੀ ਸਿੰਘ ਚੰਨ ਤੇ ਅਮਰਨਾਥ ਤਾਨਸੇਨ ਨੇ ਇਹ ਕਵਿਤਾ ਫਿਰ ਸਟੇਜਾਂ ਤੇ ਵਿਆਹਾਂ ਅਖਾੜਿਆਂ 'ਚ ਗਾਈ। ਉਹ ਟੇਪ ਰਿਕਾਰਡਰ ਤੇ ਰਿਕਾਰਡ ਕਰਕੇ ਸਪੀਕਰਾਂ ਤੇ ਵਜਾਉਂਦੇ, ਬੜੀ ਪਸੰਦ ਕੀਤੀ ਸੀ ਲੋਕਾਂ ਨੇ। ਫਿਰ ਮੈਨੂੰ ਜਦੋਂ ਮੈਂ ਸੁਣਦਾ ਸੀ ਆਪਦਾ ਗੀਤ ਉਸ ਤਰ੍ਹਾਂ ਸਪੀਕਰਾਂ ਤੇ ਵੱਜਦਾ, ਤੇ ਫਿਰ ਮੇਰੇ ਅੰਦਰ ਹੋਰ ਸ਼ੌਂਕ ਜਾਗਦਾ ਸੀ ਵੀ ਲਿਖੀਏ। ਫਿਰ ਬਸ ਗੀਤ ਲਿਖਣ ਲੱਗ ਪਏ। ਗੀਤ ਲਿਖਦੇ ਸੀ, ਫਿਰ ਸੰਗੀਤ, ਫਿਰ ਸਾਹਿਤ ਸਭਾ ਦੇ ਮੈਂਬਰ ਬਣ ਗਏ। ਉਹ ਬਿਸਮਿਲ ਫਰੀਦਕੋਟੀ ਸਾਹਿਬ ਫਰੀਦਕੋਟ ਸਾਹਿਤ ਸਭਾ ਚੋਂ ਆਉਂਦੇ ਹੁੰਦੇ ਸੀ। ਪ੍ਰੀਤਮ ਸਿੰਘ ਸ਼ੌਂਕੀ ਸੀ ਇੱਕ, ਉਹ ਮੈਨੂੰ ਕਹਿੰਦਾ ਵੀ ਤੂੰ ਸਭਾ 'ਚ ਆਇਆ ਕਰ। ਮੈਂ ਸਭਾ ਜਾਣ ਲੱਗ ਪਿਆ। ਬਿਸਮਿਲ ਸਾਹਿਬ ਉਦੋਂ ਪ੍ਰਧਾਨ ਸੀ ਸਭਾ ਦੇ। ਤੇ ਬਸ ਸਭਾ ਜਾਣ ਕਰਕੇ ਫਿਰ ਹੌਲੀ ਹੌਲੀ ਉਹਨਾਂ ਨੂੰ ਵੇਖ ਕੇ ਕਵਿਤਾ ਕੁਵਿਤਾ, ਗਜ਼ਲ ਗੁਜ਼ਲ, ਜ਼ਿਆਦਾ ਪਹਿਲਾਂ ਮੈਂ ਗੀਤ ਲਿਖਦਾ ਰਿਹਾ। ਮੇਰੀਆਂ ਗੀਤਾਂ ਦੀਆਂ ਤਿੰਨ ਕਿਤਾਬਾਂ ਆ ਗਈਆਂ ਤੇ ਅੱਠ ਕਿਤਾਬਾਂ ਹੁਣ ਤੱਕ ਮੈਂ ਛਾਪ ਚੁੱਕਾ, ਛਪ ਗਈਆਂ, ਮਾਰਕੀਟ 'ਚ ਆ ਗਈਆਂ। ਬਸ ਐਂ ਹੀ ਤੁਰਦਿਆਂ ਫਿਰਦਿਆਂ ਗੀਤ ਲਿਖਣ ਲੱਗ ਗਏ।
ਇੱਕ ਸੱਧਰ ਸਾਹਿਬ ਕਹਿੰਦੇ ਗੁਰ ਬਿਨਾਂ ਗਿਆਨ ਨਹੀਂ, ਗੁਰੂ ਬਿਨਾਂ ਕੋਈ ਗਿਆਨ ਨਹੀਂ ਹੈਗਾ, ਠੀਕ ਨੇ? ਤੁਸੀਂ ਕਿਸ ਨੂੰ ਗੁਰੂ ਧਾਰਿਆ ਵੀ ਸਿੱਖਣ ਵਾਸਤੇ ਕੁਛ ਨਾ ਕੁਛ ਤਾਂ ਸਾਨੂੰ ਸਿੱਖਣਾ
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੀਤਮ ਸਿੰਘ ਸ਼ੌਂਕੀ ਕੰਮੇ ਦਾ ਕਵੀ ਸੀਗਾ।
ਹਾਂਜੀ।
ਉਹਨੂੰ ਉਸਤਾਦ ਬਣਾਇਆ ਸੀਗਾ, ਪਰ ਉਹ ਵਿਚਾਰਾ ਥੋੜ੍ਹਾ ਚਿਰ ਰਿਹਾ, ਉਹਦੀ ਮੌਤ ਹੋ ਗਈ 1973 ਚ। ਉਸ ਤੋਂ ਬਾਅਦ ਫਿਰ ਮੈਂ ਦੀਪ ਸਾਹਿਬ ਨੂੰ ਉਸਤਾਦ ਧਾਰਿਆ, ਪਰ ਫਿਰ ਵੀ ਉਹਨਾਂ ਕੋਲ ਜਾ ਕੇ ਸਿੱਖਣ ਦਾ ਆਪਾਂ ਨੂੰ ਮੌਕੇ ਬਹੁਤ ਘੱਟ ਮਿਲੇ ਆ, ਕਿਉਂਕਿ ਆਪਾਂ ਮਜ਼ਦੂਰ ਬੰਦੇ ਸੀ, ਦੁਕਾਨ ਕਰੀ ਸੀ, ਟਾਈਮ ਹੀ ਨਹੀਂ ਸੀ ਜਾ ਕੇ ਸਿੱਖਣ ਦਾ। ਇਸ ਲਈ ਜ਼ਿਆਦਾ ਉਹਨਾਂ ਦੀਆਂ ਕਵਿਤਾਵਾਂ ਪੜ੍ਹ ਕੇ ਸਾਧੂ ਸਿੰਘ ਹਮਦਰਦ ਅਜੀਤ ਅਖਬਾਰ ਦੇ ਵਿੱਚ ਇੱਕ ਕਾਲਮ ਛਾਪਦੇ ਹੁੰਦੇ ਸੀ ਗਜ਼ਲਾਂ ਦਾ ਹੀ, ਗਜ਼ਲ ਫੁਲਵਾੜੀ। ਉਹ ਗਜ਼ਲ ਫੁਲਵਾੜੀ ਪੜ੍ਹ ਪੜ੍ਹ ਕੇ ਉਹਦੇ ਵਿੱਚ ਗਜ਼ਲਾਂ ਦੀਆਂ, ਗਜ਼ਲ ਦੇ ਪ੍ਰਬੰਧ ਬਾਰੇ ਸਾਰਾ ਕੁਝ ਦੱਸਦੇ ਵੀ ਸੀ, ਲਿਖਦੇ ਸੀ, ਉਹ ਪੜ੍ਹੀ ਦੇ ਸੀ। ਐਂ ਬਸ ਲਿਖਦੇ ਹਾਂ, ਪੜ੍ਹਦੇ ਹਾਂ, ਪੜ੍ਹਦੇ ਹਾਂ, ਆਪਾਂ ਵੀ ਲਿਖਣ ਲੱਗ ਗਏ।
ਹਾਂਜੀ। ਤੇ ਤੁਹਾਡੀਆਂ ਬਹੁਤ ਸਾਰੀਆਂ ਗਜ਼ਲਾਂ ਦੀਆਂ ਵੀ ਕਿਤਾਬਾਂ ਆਈਆਂ, ਤੇ ਕੋਈ ਗਜ਼ਲ ਤੁਸੀਂ ਸਾਂਝੀ ਕਰੋਗੇ ਸਾਡੇ ਨਾਲ?
ਹਾਂ, ਕਰ ਦਿੰਦੇ ਹਾਂ। ਗਜ਼ਲ ਹੈ ਇੱਕ, ਕਹਿੰਦਾ, ਸ਼ਹਿਰ ਜਲਦਾ ਪਿਆ ਸਾਰਾ, ਬਚਾਵਣ ਦਾ ਉਪਾਅ ਕਰੀਏ। ਸ਼ਹਿਰ ਜਲਦਾ ਪਿਆ ਸਾਰਾ, ਬਚਾਵਣ ਦਾ ਉਪਾਅ ਕਰੀਏ। ਜੋ ਰੂਹਾਂ ਭਟਕ ਰਹੀਆਂ ਨੇ, ਉਹਨਾਂ ਲਈ ਦੁਆ ਕਰੀਏ। ਸਾਡੀ ਕੱਖਾਂ ਦੀ ਕੁੱਲੀ ਚੁਵਾਤੀ ਸੁੱਟ ਗਿਆ ਜਿਹੜਾ, ਸਾਡੀ ਕੱਖਾਂ ਦੀ ਕੁੱਲੀ ਚੁਵਾਤੀ ਸੁੱਟ ਗਿਆ ਜਿਹੜਾ, ਸ਼ਖਸ ਉਹ ਕੌਣ ਹੈ, ਆਓ ਜ਼ਰਾ ਉਸ ਦਾ ਪਤਾ ਕਰੀਏ। ਔਰ ਸ਼ੇਰ ਵੀ, ਚਾਵਾਂ ਤੇ ਉਮੀਦਾਂ ਦਾ ਜੋ ਗੁਲਸ਼ਨ ਹੋ ਗਿਆ ਸਹਿਰਾ, ਚਾਵਾਂ ਤੇ ਉਮੀਦਾਂ ਦਾ ਜੋ ਗੁਲਸ਼ਨ ਹੋ ਗਿਆ ਸਹਿਰਾ, ਅਸੀਂ ਇਸ ਚਮਨ ਨੂੰ ਯਾਰੋ ਕਿਵੇਂ ਫਿਰ ਤੋਂ ਹਰਾ ਕਰੀਏ। ਔਰ ਸ਼ੇਰ ਹੈ ਵੀ, ਜ਼ਿੰਦਗੀ ਇੱਕ ਪਾਸੇ ਹੈ, ਮੌਤ ਹੈ ਦੂਸਰੇ ਪਾਸੇ, ਅਸੀਂ ਕਿਸ ਰਾਹ ਤੇ ਤੁਰਨਾ ਹੈ, ਆਓ ਇਹ ਫੈਸਲਾ ਕਰੀਏ। ਸ਼ੇਰ ਹੈ ਵੀ, ਸ਼ਹਿਰ ਤੋਂ ਜੰਗਲਾਂ ਤੀਕਰ ਲੈ ਆਏ ਰਹਿਨੁਮਾ ਸਾਨੂੰ, ਸ਼ਹਿਰ ਤੋਂ ਜੰਗਲਾਂ ਤੀਕਰ ਲੈ ਆਏ ਰਹਿਨੁਮਾ ਸਾਨੂੰ, ਚਲੋ ਖੁਦ ਭਾਲੀਏ ਮੰਜ਼ਿਲ, ਇਹਨਾਂ ਨੂੰ ਵਿਦਾ ਕਰੀਏ। ਔਰ ਸ਼ੇਰ ਦੇਖਣਾ, ਨਾ ਉਸ ਤੇ ਸੁੱਟੀਏ ਡੋਰੀ ਕਿ ਕੱਢੂ ਭੰਵਰ ਚੋਂ ਕਸ਼ਤੀ, ਨਾ ਉਸ ਤੇ ਸੁੱਟੀਏ ਡੋਰੀ ਕਿ ਕੱਢੂ ਭੰਵਰ ਚੋਂ ਕਸ਼ਤੀ, ਖੁਦ ਹੀ ਨਾਖੁਦਾ ਬਣੀਏ, ਖੁਦੀ ਨੂੰ ਹੀ ਖੁਦਾ ਕਰੀਏ। ਸ਼ੇਰ ਵੀ, ਮੰਨਿਆ ਕੰਮ ਔਖਾ ਹੈ, ਇਕੱਲੇ ਕਰ ਨਹੀਂ ਸਕਦੇ। ਮੰਨਿਆ ਕੰਮ ਔਖਾ ਹੈ, ਇਕੱਲੇ ਕਰ ਨਹੀਂ ਸਕਦੇ, ਜੋ ਸਾਡਾ ਫਰਜ਼ ਬਣਦਾ ਹੈ, ਅਸੀਂ ਉਹ ਤਾਂ ਅਦਾ ਕਰੀਏ। ਔਰ ਜੋ ਹਿੰਮਤ ਹਾਰ ਬੈਠੇ ਨੇ ਤੇ ਅੱਗੇ ਚੱਲ ਨਹੀਂ ਸਕਦੇ, ਚਲੋ ਸੱਧਰ ਅਸੀਂ ਖੁਦ ਨੂੰ ਉਹਨਾਂ ਤੋਂ ਜੁਦਾ ਕਰੀਏ।
ਬਹੁਤ ਖੂਬ ਜੀ। ਤੇ ਸੱਧਰ ਸਾਹਿਬ, ਇੱਕ ਤੁਹਾਡੀ ਗਜ਼ਲ ਸੀ ਜੋ ਕਾਫੀ ਮਕਬੂਲ ਹੋਈ ਸੀ, ਮੈਂ ਹੀਰੇ ਸੁੱਟਦਾ ਫਿਰਦਾ ਹਾਂ, ਤੇ ਉਸ ਬਾਰੇ ਜੇ ਤੁਸੀਂ ਉਸ ਦੀਆਂ ਦੋ ਚਾਰ ਲਾਈਨਾਂ ਸਾਡੇ ਨਾਲ ਸਾਂਝੀਆਂ ਕਰੋ।
ਉਹ ਵੀ, ਮੈਂ ਹੀਰੇ ਸੁੱਟਦਾ ਫਿਰਦਾ ਤੇ ਕੱਚ ਸੰਭਾਲਦਾ ਫਿਰਦਾ। ਮੈਂ ਹੀਰੇ ਸੁੱਟਦਾ ਫਿਰਦਾ ਤੇ ਕੱਚ ਸੰਭਾਲਦਾ ਫਿਰਦਾ, ਬੜਾ ਹੀ ਕੀਮਤੀ ਜੀਵਨ ਮੈਂ ਐਵੇਂ ਗਾਲਦਾ ਫਿਰਦਾ। ਗਲੋਟਾ ਸੱਚ ਦਾ ਜਿਹੜਾ ਉਲਝਿਆ ਹੈ ਮੇਰੇ ਸਾਹਮਣੇ, ਗਲੋਟਾ ਸੱਚ ਦਾ ਜਿਹੜਾ ਉਲਝਿਆ ਹੈ ਮੇਰੇ ਸਾਹਮਣੇ, ਉਹੀ ਸੁਲਝਾਉਣ ਖਾਤਰ ਮੈਂ ਕੋਈ ਤੰਦ ਭਾਲਦਾ ਫਿਰਦਾ। ਔਰ ਸ਼ੇਰ ਹੈ ਵੀ, ਉਹ ਹੋ ਕੇ ਹੀ ਰਹੇਗੀ ਜੋ ਸਾਡੇ ਨਾਲ ਹੋਣੀ ਹੈ। ਉਹ ਹੋ ਕੇ ਹੀ ਰਹੇਗੀ ਜੋ ਸਾਡੇ ਨਾਲ ਹੋਣੀ ਹੈ। ਜੋ ਟਾਲੀ ਜਾ ਨਹੀਂ ਸਕਦੀ, ਮੈਂ ਉਸ ਨੂੰ ਟਾਲਦਾ ਫਿਰਦਾ। ਔਰ ਇੱਕ ਹੋਰ ਸ਼ੇਰ, ਬਹੁਤ ਕਾਬਿਲੇ ਗੌਰ ਸ਼ੇਰ ਹੈ ਵੀ, ਜੋ ਆਸ਼ਿਕ ਸੱਚ ਦੀ ਖਾਤਰ ਗਏ ਟੰਗੇ ਸਲੀਬਾਂ ਤੇ, ਜੋ ਆਸ਼ਿਕ ਸੱਚ ਦੀ ਖਾਤਰ ਗਏ ਟੰਗੇ ਸਲੀਬਾਂ ਤੇ, ਅਜੇ ਤੀਕਰ ਮੈਂ ਇੱਕ ਆਸ਼ਿਕ ਉਹਨਾਂ ਦੇ ਨਾਲ ਦਾ ਫਿਰਦਾ। ਔਰ ਆਖਰੀ ਸ਼ੇਰ ਕਰਦਾ ਵੀ, ਜੇ ਮੂਰਖ ਨਾ ਕਹੋਗੇ ਤਾਂ ਕਹੋਗੇ ਹੋਰ ਕੀ ਮੈਨੂੰ, ਤੇ ਫੜ ਕੇ ਹੱਥ ਵਿੱਚ ਦੀਵਾ ਮੈਂ ਸੂਰਜ ਭਾਲਦਾ ਫਿਰਦਾ।
ਬਹੁਤ ਖੂਬ ਜੀ, ਬਾਕਮਾਲ ਹੈ। ਤੇ ਇੱਕ ਤੁਹਾਡੀ ਗਜ਼ਲ ਸਵਰਗਵਾਸੀ ਇੱਥੇ ਫਰੀਦਕੋਟ ਦੇ ਬਹੁਤ ਨਾਮਵਰ ਲੋਕ ਗਾਇਕ ਸੀ ਮੇਜਰ ਮਹਿਰਮ ਜੀ। ਹਾਂ। ਉਹਨਾਂ ਨੇ ਵੀ ਇੱਕ ਤੁਹਾਡੀ ਗਜ਼ਲ ਬਹੁਤ ਵਧੀਆ ਗਾਈ ਸੀ। ਹਾਂ। ਤਾਂ ਉਸ ਤੋਂ ਇਲਾਵਾ ਕਿਹੜੇ-ਕਿਹੜੇ ਕਲਾਕਾਰਾਂ ਨੇ ਤੁਹਾਨੂੰ ਗਾਇਆ?
ਮੇਰੀਆਂ ਹੁਣ ਤੱਕ ਮੇਰੇ 20 ਦੇ ਲਗਭਗ ਗੀਤ ਰਿਕਾਰਡ ਹੋ ਚੁੱਕੇ ਆ। ਸਭ ਤੋਂ ਪਹਿਲਾਂ ਗੀਤ ਮੇਰਾ ਰਿਕਾਰਡ ਕੀਤਾ ਸੀ ਉਹਨਾਂ ਨੇ, ਫਿਰ ਲਾਭ ਦੀ ਆਵਾਜ਼ 'ਚ ਆਇਆ ਸੀਗਾ, ਕੁੱਲੀ 'ਚ ਭਾਵੇਂ ਕੱਖ ਨਾ ਰਵੇ, ਅਸੀਂ ਪਿੰਡ 'ਚ ਮਲਕ ਨਾ ਰਹਿਣਾ। ਫਿਰ ਮੇਰੇ ਗੀਤ ਹੋਰ ਅੱਜ ਕੱਲ੍ਹ ਬਹੁਤ ਕਲਾਕਾਰ ਮੇਰੇ ਗੀਤ ਗਾ ਰਹੇ ਆ। ਕਨਵਰ ਗਰੇਵਾਲ ਨੇ ਆਪਣੀ ਗਜ਼ਲ ਗਾਈ ਹੈ।
ਉਸ ਗਜ਼ਲ ਦਾ ਜ਼ਿਕਰ।
ਇਹ ਜਿਹੜੀ ਕਨਵਰ ਗਰੇਵਾਲ ਨੇ ਗਜ਼ਲ ਗਾਈ ਹੈ, ਉਹ ਹੈ ਵੀ ਕਿਸ ਬੇਵਫਾ ਸੱਜਣ ਦਾ ਆਇਆ ਖਿਆਲ ਫਿਰ, ਪੀੜਾਂ ਨੇ ਮੇਰੇ ਦਿਲ ਨੂੰ ਕੀਤਾ ਹਲਾਲ ਫਿਰ। ਇਹ ਗਜ਼ਲ ਬਹੁਤ ਤੁਸੀਂ ਫੇਸਬੁੱਕ 'ਚ ਕੱਢ ਕੇ ਵੇਖੋ, ਕਿਸ ਬੇਵਫਾ ਸੱਜਣ ਦਾ ਕਹਿ ਕੇ, ਤੇ ਸੈਂਕੜੇ ਹੀ ਬੰਦੇ ਤੁਹਾਨੂੰ ਗਾਉਂਦੇ ਨਜ਼ਰ ਆਉਣਗੇ, ਵੱਡੇ ਵੱਡੇ ਉਸਤਾਦ ਸੁਰਿੰਦਰ ਖਾਨ ਵਰਗੇ ਬੰਦੇ। ਤੇ ਇਹ ਗਜ਼ਲ ਮੇਰੀ ਬੰਬੇ ਦੇ ਵਿੱਚੋਂ ਹਰਮਨ ਗੁਲਜ਼ਾਰ ਨਾਂ ਦਾ ਇੱਕ ਕਲਾਕਾਰ ਹੈ, ਉਹਨੇ ਬੰਬੇ ਤੋਂ ਰਿਕਾਰਡ ਕਰਕੇ ਉੱਥੇ ਰਿਲੀਜ਼ ਕੀਤੀ ਸੀ। ਉਹ ਫੇਸਬੁੱਕ ਤੇ ਪਈ ਹੈ। ਤੇ ਇਹਦੇ ਬਹੁਤ ਬੰਦੇ ਗਾ ਰਹੇ ਆ, ਮੱਘਰ ਅਲੀ ਗਾ ਰਿਹਾ ਇਹਨੂੰ, ਹੋਰ ਬਾਬਾ ਬਲਵੀਰ ਸਿੰਘ ਸੀ, ਇੱਕ ਰਾਗੀ ਸਿੰਘ, ਬਹੁਤ ਵਧੀਆ ਗਾਉਂਦੇ ਸੀ ਗਜ਼ਲ ਤੇ ਸ਼ੋਅ ਵੀ ਕਰਵਾਏ ਉਹਨੇ, ਮੇਰੀਆਂ ਗਜ਼ਲਾਂ ਦਾ ਸ਼ੋਅ ਹੋਇਆ ਸੀ। ਐਸਡੀਐਮ ਭੁਪਿੰਦਰ ਸਿੰਘ ਹੁੰਦਾ ਸੀ, ਉਹਨੇ ਕਰਵਾਇਆ ਸੀ ਪ੍ਰੋਗਰਾਮ।
ਠੀਕ ਹੈ।
ਤੇ ਇਹ ਗਜ਼ਲ ਤਾਂ ਮੇਰੇ ਕੋਲ, ਬਾਕੀ ਹੋਰ 15-20 ਗੀਤ ਆਪਣੇ ਰਿਕਾਰਡ ਹੋਏ ਆ ਵੱਖ ਵੱਖ।
ਫਰੀਦਕੋਟ ਦੇ ਸੁਖਵਿੰਦਰ ਸਾਰੰਗ ਜੀ ਬਹੁਤ ਸੁਰੀਲੇ ਕਲਾਕਾਰ ਹੈ, ਉਹਨਾਂ ਨੇ ਵੀ ਤੁਹਾਡੇ ਗੀਤ ਗਾਏ।
ਫਰੀਦਕੋਟ ਦੇ ਸਾਰੇ ਕਲਾਕਾਰ ਹੀ ਆਪਣੇ ਗੀਤ ਗਾ ਰਹੇ ਆ, ਪਰ ਇਹ ਗੱਲ ਵੱਖਰੀ ਵੀ ਰਿਕਾਰਡ ਰਿਕੂਡ ਨਹੀਂ, ਇਹ ਨਾ ਇਹ ਕਰਾ ਸਕਦੇ ਆ, ਨਾ ਆਪਾਂ ਕਰਾ ਸਕਦੇ ਆ। ਗਾ ਬੜੇ ਸਾਰੇ ਕਲਾਕਾਰ ਹੀ, ਜਿੰਨੇ ਫਰੀਦਕੋਟ ਦੇ ਕਲਾਕਾਰ ਨੇ, ਸਭ ਆਪਣੇ ਗੀਤ ਗਾ ਰਹੇ ਆ।
ਤੇ ਕਲਾਕਾਰਾਂ ਵੱਲੋਂ ਕੋਈ ਸਹਿਯੋਗ ਮਿਲਿਆ ਹੁਣ ਤੱਕ ਤੁਹਾਨੂੰ?
ਕਲਾਕਾਰਾਂ ਵੱਲੋਂ ਹਰਮਨ ਗੁਲਜ਼ਾਰ, ਜਿਹੜਾ ਤੁਹਾਨੂੰ ਦੱਸਿਆ ਮੈਂ, ਹਰਮਨ ਗੁਲਜ਼ਾਰ ਨਹੀਂ ਯਾਰ, ਸੌਰੀ, ਹਾਂ, ਹਰਮਨ ਗੁਲਜ਼ਾਰ ਸੀ। ਉਹਨੇ ਮੈਨੂੰ ਦੋ ਵਾਰਾਂ 5-5 ਹਜ਼ਾਰ ਰੁਪਏ ਦਿੱਤਾ ਸੀ ਇਸੇ ਗਜ਼ਲ ਦਾ ਹੀ। ਇੱਕ ਵਾਰ ਜਦੋਂ ਲੈ ਕੇ ਗਿਆ ਸੀ ਮੈਥੋਂ, ਉਦੋਂ 5000 ਦੇ ਗਿਆ, ਇੱਕ ਵਾਰ 5000 ਜਦੋਂ ਉਹਨੇ ਰਿਲੀਜ਼ ਕੀਤੀ, ਉਦੋਂ ਮੈਨੂੰ ਭੇਜਿਆ ਉਹਨੇ। ਤੇ ਬਾਕੀ ਆਪਾਂ ਪਹਿਲਾਂ ਪਹਿਲਾਂ ਜਦੋਂ ਮੈਂ ਗੀਤ ਲਿਖਣਾ ਸ਼ੁਰੂ ਕੀਤੇ ਸੀ, ਉਹ ਤਾਂ ਮੈਂ ਇਹ ਸੋਚ ਕੇ ਲਿਖਣਾ ਸ਼ੁਰੂ ਕੀਤੇ ਸੀ ਕਿ ਯਾਰ ਪੈਸਾ ਕਮਾਇਆ ਜਾਵੇ। ਜਦੋਂ ਮੈਂ ਵੇਖਦਾ ਸੀ ਐਵੇਂ ਮਾੜੇ ਮੋਟੇ ਜਿਹੇ ਗੀਤਕਾਰ ਸੁਪਰ ਹਿੱਟ ਹੋ ਰਿਹਾ ਤੇ ਆਪਾਂ ਵੀ ਗੀਤ ਲਿਖੀਏ। ਗਜ਼ਲ ਵੱਲੋਂ, ਕਵਿਤਾਵਾਂ ਵੱਲੋਂ ਹਟ ਕੇ ਫਿਰ ਮੈਂ ਗੀਤ ਲਿਖਣੇ ਸ਼ੁਰੂ ਕੀਤੇ ਸੀ। ਪਰ ਮੈਂ ਇੱਕ ਬਹੁਤ ਵਧੀਆ ਸੇਲਜ਼ਮੈਨ ਸਾਬਤ ਨਹੀਂ ਹੋ ਸਕਿਆ। ਮੈਂ ਇਹਦੇ ਤੋਂ ਪੈਸਾ ਨਹੀਂ ਕਮਾ ਸਕਿਆ। ਪੈਸਾ ਮੰਗਣਾ ਹੀ ਨਹੀਂ ਆਉਂਦਾ ਮੈਥੋਂ ਕਲਾਕਾਰਾਂ ਨੂੰ। ਮੈਨੂੰ ਮੰਗਣ ਦਾ ਵੱਲ ਨਹੀਂ ਹੈ ਵੀ ਇਹਨਾਂ ਤੋਂ ਕਿਵੇਂ ਪੈਸੇ ਲਏ ਜਾਣ। ਤੇ ਅੱਜ ਕੱਲ੍ਹ ਤਾਂ ਮੈਂ ਕਹਿੰਦਾ ਨਹੀਂ ਯਾਰ, ਛੱਡ ਪੈਸੇ ਪੂਸੇ ਨੂੰ ਕੀ ਕਰਨਾ। ਹੁਣ ਤਾਂ ਜੋ ਕੋਈ ਮੰਗਦਾ ਆਪਾਂ ਦੇ ਦਿੰਦੇ ਹਾਂ, ਲੈ ਯਾਰ ਤੂੰ ਗਾ ਸੀ ਬਸ। ਦੋ ਕਿਤਾਬਾਂ ਮੇਰੀਆਂ ਗੀਤਾਂ ਦੀਆਂ ਆ ਚੁੱਕੀਆਂ। ਇੱਕ ਦਾ ਨਾਂ ਹੈ ਬੋਲਾਂ ਦੀ ਮਹਿਕ ਤੇ ਦੂਜੀ ਦਾ ਨਾਂ ਹੈ ਹਾਂ, ਦੂਜੀ ਦਾ ਨਾਂ ਜ਼ਿੰਦਗੀ ਦੋ ਦਿਨ ਦੀ। ਇਹ ਦੋ ਕਿਤਾਬਾਂ ਮਾਰਕੀਟ 'ਚ ਆ ਚੁੱਕੀਆਂ ਆਪਣੇ ਗੀਤਾਂ ਦੀਆਂ। ਤੇ ਤਿੰਨ ਕਿਤਾਬਾਂ ਗਜ਼ਲਾਂ ਦੀ ਆ ਚੁੱਕੀਆਂ, ਕਹਾਣੀ ਦੀ ਆ ਚੁੱਕੀ ਹੈ, ਰਲੀ ਮਿਲੀ ਆ ਚੁੱਕੀ ਹੈ। ਇਸ ਤਰ੍ਹਾਂ ਮੇਰੀਆਂ ਅੱਠ ਕਿਤਾਬਾਂ ਆਪਣੀਆਂ ਮਾਰਕੀਟ 'ਚ ਆ ਚੁੱਕੀਆਂ।
ਫਰੀਦਕੋਟ ਦੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਅੱਜ ਤੱਕ ਕਦੇ ਸਪੈਸ਼ਲ ਬੁਲਾ ਕੇ ਸਨਮਾਨਿਤ ਕੀਤਾ ਗਿਆ ਜਾਂ ਪੰਜਾਬ ਭਾਸ਼ਾ ਵਿਭਾਗ ਫਰੀਦਕੋਟ ਵੱਲੋਂ?
ਭਾਸ਼ਾ ਵਿਭਾਗ ਨੇ ਤਾਂ ਮੇਰਾ ਬਹੁਤ ਵੱਡਾ ਸਨਮਾਨ ਕੀਤਾ। ਭਾਸ਼ਾ ਵਿਭਾਗ ਨੇ ਮੈਨੂੰ 15,000 ਰੁਪਇਆ ਪੈਨਸ਼ਨ ਦੇ ਦਿੱਤੀ ਭਾਸ਼ਾ ਵਿਭਾਗ, ਜਿਹਦੇ ਨਾਲ ਮੇਰਾ ਬੁਢਾਪਾ ਸੌਖਾ ਚੱਲਦਾ ਹੈ। ਮੈਂ ਭਾਸ਼ਾ ਵਿਭਾਗ ਦਾ ਬਹੁਤ ਧੰਨਵਾਦ ਹਾਂ। ਔਰ ਉਸ ਤੋਂ ਪਹਿਲਾਂ ਭਾਸ਼ਾ ਵਿਭਾਗ ਨੇ ਮੇਰੀ ਇੱਕ ਕਿਤਾਬ ਛਾਪੀ ਸੀ, ਕਲਪ ਬਿਰਛ ਨਾਂ ਦੀ ਕਿਤਾਬ ਸੀ ਗਜ਼ਲਾਂ ਨਜ਼ਮਾਂ ਦੀ, ਉਹ ਭਾਸ਼ਾ ਵਿਭਾਗ ਦੀ ਸਹਾਇਤਾ ਨਾਲ ਛਪੀ ਸੀ।
ਤੇ ਫਰੀਦਕੋਟ ਪ੍ਰਸ਼ਾਸਨ 26 ਜਨਵਰੀ, 15 ਅਗਸਤ ਤੇ ਕਦੇ ਤੁਹਾਨੂੰ ਸਨਮਾਨਿਤ ਕੀਤਾ ਨੇ ਬੁਲਾ?
ਬਾਬੇ ਫਰੀਦ ਦੇ ਮੇਲੇ ਤੇ ਮੇਰਾ ਸਨਮਾਨ ਕੀਤਾ ਸੀ ਉਹਨਾਂ ਨੇ। ਤੇ ਬਾਕੀ ਮੈਂ ਮਾਨਾਂ ਸਨਮਾਨ ਦੀ ਦੌੜ 'ਚ ਨਹੀਂ ਹਾਂ ਯਾਰ, ਮੈਂ ਤਾਂ ਪਾਸੇ ਪਾਸੇ ਰਹਿਣ ਵਾਲਾ ਬੰਦਾ। ਜੇ ਕੋਈ ਕਿਸੇ ਨੂੰ ਬੈਠਾ ਨਜ਼ਰ ਨਹੀਂ ਆਉਂਦਾ ਤੇ ਖੜਾ ਵੀ ਨਹੀਂ ਨਜ਼ਰ ਆਉਂਦਾ। ਆਪਾਂ ਕਿਸੇ ਦੇ ਕੋਈ ਜਾਂਦੇ ਨਹੀਂ ਕਿ ਵੀ ਹਾਂ ਜੀ ਮੈਨੂੰ ਐਂ ਜੀ ਉਹ, ਮੈਂ ਤਾਂ ਕਦੀ ਕਿਸੇ ਨੂੰ ਇਹ ਵੀ ਨਹੀਂ ਦੱਸਦਾ ਵੀ ਮੈਂ ਸ਼ਾਇਰ ਹਾਂ ਯਾਰ। ਆਪਾਂ ਚੁੱਪ ਕਰਕੇ ਲਿਖਣ ਵਾਲੇ ਬੰਦੇ ਹਾਂ। ਜਿਹੜੇ ਬੰਦੇ ਮੈਨੂੰ ਜਾਣਦੇ ਬਤੌਰ ਸ਼ਾਇਰ, ਉਹੀ ਜਾਣਦੇ ਆ। ਦੂਜੇ ਨੂੰ ਆਪਾਂ ਕਦੀ ਵਿਚਾਰ ਕੀਤਾ ਜਾਂ ਜਿਹਨੇ ਕੋਈ ਪੜ੍ਹਿਆ ਲਿਖਿਆ। ਹਾਂ, ਪੰਜਾਬੀ ਦੇ ਸਰੋਤੇ ਪਾਠਕ ਫੇਸਬੁੱਕ ਤੇ 1995, 96, 97, 98 ਤੱਕ ਮੈਂ ਬਹੁਤ ਛਪਿਆ। 1970 ਤੋਂ ਲੈ ਕੇ ਅਖਬਾਰਾਂ, ਰਸਾਲਿਆਂ, ਮੈਗਜ਼ੀਨ ਬਹੁਤ ਛਪਿਆ। ਉਸ ਤੋਂ ਬਾਅਦ ਕਿਤਾਬ ਤਾਂ ਕੋਈ ਕੱਢ ਲਈ, ਪਰ ਰਚਨਾ ਨਹੀਂ ਭੇਜੀ ਕਿਸੇ ਨੂੰ, ਨਾ ਕਿਹਾ ਛੱਡ ਪਰਾਂ, ਕੀ ਦੇਣਾ ਯਾਰ। ਤੇ ਮੈਨੂੰ ਉਡੀਕਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਰਚਨਾ ਭੇਜੀ ਕਿਸੇ ਮੈਗਜ਼ੀਨ ਨੂੰ, ਅੱਗੋਂ ਛਪੀ ਨਹੀਂ, ਜਾਂ ਉਹਨੂੰ ਵੇਖਦੇ ਰਹਿਣਾ ਵੀ ਕਦੋਂ ਛਪੂਗੀ, ਇਸ ਕਰਕੇ ਮੈਂ ਭੇਜਣਾ ਹੀ ਬੰਦ ਕਰ ਦਿੱਤਾ, ਛੱਡ ਪਰਾਂ।
ਤੇ ਤੁਹਾਡਾ ਫਰੀਦਕੋਟ ਦੀਆਂ ਜਾਂ ਨਾਲ ਲੱਗਦੇ ਜ਼ਿਲ੍ਹਿਆਂ ਦੀਆਂ, ਪੰਜਾਬ ਦੀਆਂ ਕੋਈ ਸੰਸਥਾਵਾਂ ਰੂਬਰੂ ਕਰਾਉਂਦੀਆਂ, ਹਾਂ, ਵਧੀਆ ਰਾਈਟਰਾਂ ਦੇ, ਜਿਹੜੇ ਨਾਮਵਰ ਰਾਈਟਰ ਆ ਜਾਂ ਗੀਤਕਾਰ ਆ, ਗਜ਼ਲਗੋ ਆ, ਤੁਹਾਡਾ ਕਿਹੜੇ ਕਿਹੜੀਆਂ ਸਭਾਵਾਂ ਨੇ ਅੱਜ ਤੱਕ ਰੂਬਰੂ ਕੀਤਾ ਜਾਂ ਬੁਲਾ ਕੇ ਸਨਮਾਨ ਕੀਤਾ ਕੋਈ?
ਸਨਮਾਨ ਤਾਂ ਇੱਕ ਸਾਂਝੀਆਂ ਬੈਰੀਆਂ ਗਰੁੱਪ ਚੱਲਦਾ ਫੇਸਬੁੱਕ ਤੇ, ਉਹਨਾਂ ਨੇ ਬਠਿੰਡੇ 'ਚ ਮੇਰਾ ਸਨਮਾਨ ਕੀਤਾ, ਬਹੁਤ ਵਧੀਆ ਢੰਗ ਨਾਲ। ਫਿਰ ਮੁਕਤਸਰ ਸਾਹਿਬ ਸਭਾ ਨੇ ਕੀਤਾ ਆਪਣਾ ਸਨਮਾਨ। ਸਭਾ ਆ ਜਿਹੜੀ ਲੱਖੇ ਵਾਲੀ ਮੰਡੀ ਸਭਾ, ਇਹਨਾਂ ਨੇ ਆਪਣਾ ਸਨਮਾਨ ਕੀਤਾ ਸੀ। ਸਭ ਤੋਂ ਪਹਿਲਾਂ ਮੇਰਾ ਸਨਮਾਨ ਗਿੱਦੜਬਾਹੇ ਸ਼ਹਿਰ ਸਭਾ ਨੇ ਕੀਤਾ ਸੀਗਾ। ਇਸ ਤਰ੍ਹਾਂ ਸਨਮਾਨ ਤਾਂ ਹੋਇਆ ਕਈਆਂ ਥਾਵਾਂ ਤੇ, ਪਰ ਕੋਈ ਬਾਹਲਾ ਵੱਡਾ ਸਨਮਾਨ ਆਖੀਏ ਆਪਾਂ ਨੂੰ ਮਿਲਿਆ ਹੋਵੇ ਤੇ ਮੇਰਾ ਖਿਆਲ ਵੀ ਨਹੀਂ ਮਿਲਿਆ। ਇਹੀ ਹੈ ਕਿ ਭਾਸ਼ਾ ਵਿਭਾਗ ਨੇ ਆਪਾਂ ਨੂੰ 15,000 ਰੁਪਇਆ ਮਹੀਨਾ ਪੈਨਸ਼ਨ ਦੇ ਰਹੀ ਹੈ, ਉਹ ਆਪਾਂ ਸਨਮਾਨ ਹੀ ਸਮਝਦੇ ਆਪਦਾ। ਤੇ ਮੈਂ ਆਪਣੀ ਕਵਿਤਾ ਦੀ ਕਮਾਈ ਸਮਝਦਾ।
ਤੇ ਤੁਸੀਂ ਜਿਵੇਂ ਹੁਣ ਲਿਖ ਰਹੇ ਆ, ਤੁਹਾਡੀ ਉਮਰ ਹੋ ਗਈ ਹੈ, ਤੁਸੀਂ ਆਪਦੀ ਉਮਰ ਬਾਰੇ ਤੇ ਉਹਨਾਂ ਸ਼ਾਗਿਰਦਾਂ ਬਾਰੇ ਜਿਨ੍ਹਾਂ ਨੇ ਤੁਹਾਡੇ ਨਾਲ ਕੰਮ ਕੀਤਾ ਜਾਂ ਤੁਹਾਡੇ ਤੋਂ ਕੁਝ ਸਿੱਖੇ, ਉਹਨਾਂ ਦਾ ਕੋਈ ਜ਼ਿਕਰ ਕਰੋਗੇ?
ਬਹੁਤ ਮੁੰਡੇ ਸਿੱਖਣ ਲਈ ਆਏ ਆ, ਪਰ ਆਪਾਂ ਕਦੇ ਕਿਸੇ ਨੂੰ ਮਤਲਬ ਧਾਰਨ ਨਹੀਂ ਕੀਤਾ ਸ਼ਾਗਿਰਦ। ਉਹ ਲੋਕੀ ਬਥੇਰੇ ਲੋਕੀ ਉਸਤਾਦ ਜੀ ਕਹਿੰਦੇ ਆ, ਆਪਾਂ ਜੋ ਕੋਈ ਪੁੱਛਦਾ ਆਪਾਂ ਉਹਨੂੰ ਦੱਸ ਦਿੰਦੇ ਹਾਂ। ਬਿਨਾਂ ਪੁੱਛੇ ਤਾਂ ਮੈਂ ਦੱਸਦਾ ਨਹੀਂ ਕਿਸੇ ਨੂੰ। ਜਿਹੜਾ ਪੁੱਛਦਾ ਵੀ ਨਹੀਂ, ਤੇ ਐਵੇਂ ਧੱਕੇ ਨਾਲ ਦੱਸੀ ਜਾਈਏ, ਫਿਰ ਉਹਦਾ ਅਸਰ ਨਹੀਂ ਹੁੰਦਾ। ਤੇ ਬਹੁਤ ਬੱਚੇ ਹੈਗੇ ਆ ਜਿਹੜੇ ਲਿਖ ਰਹੇ ਆ ਤੇ ਆਪਣੇ ਆਪਣੇ ਸਿੱਖਿਆ ਵੀ ਹੈ ਲੋਕਾਂ ਨੇ। ਰਜਿੰਦਰ ਬਿਮਲ ਵਰਗੇ ਬੰਦੇ, ਜਿਹਨਾਂ ਦਾ ਅੱਜ ਕੱਲ੍ਹ ਬਹੁਤ ਨਾਂ ਹੈ ਪ੍ਰਕਾਸ਼ਨਾਂ ਦੇ ਵਿੱਚ, ਉਹ ਮੇਰੇ ਕੋਲ ਸਿੱਖਦਾ ਰਿਹਾ।
ਉਸ ਤੋਂ ਇਲਾਵਾ?
ਘਾਰੂ ਵਰਗੇ ਬੰਦੇ ਸਾਰੇ ਸਿੱਖਦੇ ਰਹੇ ਆਪਣੇ ਤੋਂ, ਅੱਜ ਭਾਵੇਂ ਜੋ ਮਰਜ਼ੀ ਕਰਕੇ ਸ਼ੁਰੂ ਚ।
ਤੇ ਸਾਡੇ ਦਰਸ਼ਕਾਂ ਨੂੰ ਕੋਈ ਨਵੇਂ ਜਿਹੜੇ ਅੱਜ ਗਜ਼ਲ ਦੇ ਵਿੱਚ ਪੈਰ ਰੱਖ ਰਹੇ ਨੌਜਵਾਨ ਜਾਂ ਕਵਿਤਾ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋ?
ਸੰਦੇਸ਼ ਮੈਂ ਇਹੀ ਦੇਣਾ ਚਾਹੁੰਦਾ ਵੀ ਜਿਹੋ ਜਿਹਾ ਤੁਸੀਂ ਲਿਖਣਾ ਚਾਹੁੰਦੇ ਹੋ, ਉਹੋ ਜਿਹਾ ਪੜ੍ਹੋ। ਜਿਹੋ ਜਿਹਾ ਤੁਸੀਂ ਪੜ੍ਹੋਗੇ, ਉਹੋ ਜਿਹਾ ਲਿਖ ਸਕਦੇ ਹੋ। ਜੇ ਤੁਸੀਂ ਮਾੜੀ ਕਿਤਾਬ ਨਾ ਪੜ੍ਹੋ, ਜਿਹਦੀ ਕੱਚੀ ਰਚਨਾ ਜਾਂ ਕਰਨਾ, ਉਹ ਪੜ੍ਹਨਾ, ਫਿਰ ਤੁਹਾਡਾ ਵੀ ਪੱਧਰ ਥੱਲੇ ਆ ਜਾਊਗਾ। ਜਿਹੋ ਜਿਹੀ ਤੁਸੀਂ ਪੜ੍ਹੋਗੇ, ਜੇ ਸਟੈਂਡਰਡ ਦੀਆਂ ਚੀਜ਼ਾਂ ਪੜ੍ਹੋਗੇ, ਵਧੀਆ ਲੇਖਕਾਂ ਨੂੰ ਪੜ੍ਹੋਗੇ, ਤੁਸੀਂ ਵਧੀਆ ਲਿਖੋਗੇ। ਜੇ ਜਿਹੋ ਜਿਹਾ ਲੇਖਕ ਪੜ੍ਹੋਗੇ ਤੁਸੀਂ, ਤੁਹਾਡੇ ਅੰਦਰ ਉਹੋ ਜਿਹੀ ਰਚਨਾ ਆਊਗੀ। ਇਸ ਕਰਕੇ ਮੇਰੀ ਸਲਾਹ ਇਹ ਆ ਕਿ ਵਧੀਆ ਤੋਂ ਵਧੀਆ ਸਾਹਿਤ ਪੜ੍ਹੋ, ਮਾੜਾ ਸਾਹਿਤ ਨਾ ਪੜ੍ਹੋ।
ਕਿਹੜੇ ਰਾਈਟਰਾਂ ਨੂੰ ਪੜ੍ਹਨਾ ਚਾਹੀਦਾ ਤੁਹਾਡੇ ਮੁਤਾਬਕ, ਜਿਹੜੇ ਨਵੇਂ ਸਿੱਖ ਰਹੇ ਨੌਜਵਾਨ?
ਦੇਖੋ, ਗੱਲ ਇਹ ਵੀ ਇੱਕ ਦੋ ਰਾਈਟਰਾਂ ਦਾ ਨਾਂ ਲੈਣਾ ਠੀਕ ਨਹੀਂ, ਬਹੁਤ ਰਾਈਟਰ ਨੇ, ਬਹੁਤ ਵਧੀਆ ਲਿਖਣ ਵਾਲੇ ਆ, ਹੈਂ, ਚੰਗੇ ਚੰਗੇ। ਹੁਣ ਮੈਂ ਤਾਂ ਸਭ ਤੋਂ ਪਹਿਲਾਂ ਨਾਨਕ ਸਿੰਘ ਨੂੰ, ਅੰਮ੍ਰਿਤਾ ਨੂੰ, ਮੋਹਨ ਸਿੰਘ ਨੂੰ, ਸ਼ਿਵ ਨੂੰ ਪੜ੍ਹਿਆ ਸੀ, ਦਲੀਪ ਕੌਰ ਟਿਵਾਣਾ ਵਰਗਿਆਂ ਨੂੰ ਸ਼ੁਰੂ ਸ਼ੁਰੂ ਚ ਮੈਂ। ਤੇ ਹੁਣ ਤੇ ਮੈਂ ਐਵੇਂ ਦੋ ਚਾਰ ਲੇਖਕਾਂ ਦਾ ਨਾਂ ਲਵਾਂ ਵੀ ਫਲਾਣੇ ਫਲਾਣੇ, ਨਾ, ਬਹੁਤ ਵਧੀਆ ਲਿਖਣ ਵਾਲੇ ਨੇ, ਬਹੁਤ ਵਧੀਆ ਰਚਨਾ। ਬਲਵੰਤ ਗਾਰਗੀ ਵਰਗੇ ਬੰਦੇ ਨੂੰ ਪੜ੍ਹੋ ਤੁਸੀਂ, ਤੁਹਾਨੂੰ ਪਤਾ ਲੱਗੂਗਾ ਵੀ ਸਾਹਿਤ ਰਚਨਾ ਹੈ ਕੀ ਹੈ। ਬਲਰਾਜ ਸਾਹਨੀ ਦੀਆਂ ਕਿਤਾਬਾਂ ਪੰਜਾਬੀ ਚ ਪੜ੍ਹੋ, ਕਿਆ ਬਾਤ ਹੈ, ਪੜ੍ਹ ਕੇ ਤੁਹਾਨੂੰ ਆਨੰਦ ਆਊਗਾ।
ਤੇ ਬਾਪੂ ਜੀ, ਅੱਜ ਤੁਸੀਂ ਆਪਦੀ ਉਮਰ ਦੱਸੋਗੇ ਦਰਸ਼ਕਾਂ ਨੂੰ, ਕਿੰਨੀ ਹੋ ਚੁੱਕੀ ਹੈ?
ਉਮਰ ਮੇਰੀ ਇਸ ਵੇਲੇ ਪੌਣੀ ਸਦੀ ਤੇ 3 ਸਾਲ ਉੱਪਰ ਹੋ ਗਿਆ, 70 ਸਾਲ ਮੇਰੀ ਉਮਰ ਹੈ। 20 ਅਗਸਤ ਦਾ ਮੇਰਾ ਜਨਮ ਦਿਨ ਹੈ, 20 ਅਗਸਤ ਦਾ ਐਤਕੀਂ ਜਨਮ ਦਿਨ ਥੋੜ੍ਹਾ ਫੇਸਬੁੱਕ ਤੇ ਵਾਹਵਾ ਚਰਚਾ 'ਚ ਰਿਹਾ, ਲੋਕਾਂ ਨੇ ਬਹੁਤ ਪੋਸਟਾਂ ਪਾਸਟਾਂ ਪਾਈਆਂ, ਵਧਾਈਆਂ ਵੀ ਨੇ ਦਿੱਤੀਆਂ।
ਬਾਕੀ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵੀ ਸਕੂਲੀ ਪੜ੍ਹਾਈ ਮੇਰੀ ਸਿਰਫ ਪੰਜਵੀਂ ਤੱਕ ਹੈ। ਜਦੋਂ ਫਿਰ ਮੇਰੇ ਬੱਚੇ ਵੀ ਹੋ ਗਏ ਦੋ ਤਿੰਨ, ਤੇ ਹਰਬੰਸ ਲਾਲ ਸ਼ਰਮਾ ਨਾਂ ਦਾ ਇੱਕ ਸ਼ਾਇਰ ਸੀ ਇੱਥੇ, ਵਿਜੇ ਵਿਵੇਕ ਦਾ ਫਾਦਰ ਸਾਹਿਬ ਸੀ ਉਹ, ਉਹਨਾਂ ਨਾਲ ਮੇਰੀ ਦੋਸਤੀ ਹੋ ਗਈ। ਉਹਨੇ ਕਿਹਾ ਵੀ ਜੇ ਤੂੰ ਲਿਖਣਾ ਨਾ ਚੰਗਾ ਤੇ ਪੜ੍ਹ। ਮੈਂ ਕਿਹਾ ਵੀ ਕਿਵੇਂ ਪੜ੍ਹਾਂ? ਮੈਂ ਕਿਹਾ ਮੈਨੂੰ ਦੱਸੋ ਢੰਗ ਤਰੀਕਾ। ਉਹਨੇ ਕਿਹਾ ਵੀ ਤੂੰ ਸਾਹਿਤ ਪੜ੍ਹਨ ਦਾ ਤੈਨੂੰ ਸ਼ੌਂਕ ਹੈਗਾ, ਕਵਿਤਾਵਾਂ, ਗਜ਼ਲਾਂ, ਕਹਾਣੀਆਂ ਤੂੰ ਪੜ੍ਹਦਾ ਹੀ ਪੜ੍ਹਦਾ, ਲਿਖਦਾ ਵੀ ਹੈ, ਤੇ ਤੂੰ ਨਾ ਪਹਿਲਾਂ ਬੁੱਧੀ ਮਣੀ ਦਾ ਪੇਪਰ ਦੇ। ਮੈਨੂੰ ਨਹੀਂ ਹਿਸਾਬ ਕਿਤਾਬ। ਮੈਂ ਕਿਹਾ ਵੀ ਤੂੰ ਮੇਰਾ ਦਾਖਲਾ ਭੇਜਾ ਦੇ। ਉਹਨੇ ਪੰਜਾਬ ਯੂਨੀਵਰਸਿਟੀ 'ਚ ਮੇਰਾ ਬੁੱਧੀ ਮਣੀ ਦਾ ਦਾਖਲਾ ਭੇਜਿਆ ਤੇ ਆਪਾਂ ਉਹਨੂੰ ਬਿਨਾਂ ਕਿਸੇ ਟੀਚਰ ਤੋਂ ਬਸ ਉੱਥੇ ਹਰਬੰਸ ਲਾਲ ਤੋਂ ਉਹ ਮੈਨੂੰ ਪੜ੍ਹਾ ਦਿੰਦਾ ਸੀ ਮੇਰੀ ਦੁਕਾਨ ਤੇ ਆਣ ਕੇ। ਤੇ ਮੈਂ ਮਤਲਬ ਸੈਕਿੰਡ ਡਿਵੀਜ਼ਨ 'ਚ ਪਾਸ ਹੋਇਆ। ਫਿਰ ਉਹ ਕਹਿੰਦਾ ਹੁਣ ਤੂੰ ਗਿਆਨੀ ਦਾ ਪੇਪਰ ਦੇ ਦੇ। ਫਿਰ ਮੈਂ ਗਿਆਨੀ ਦਾ ਦਿੱਤਾ, ਗਿਆਨੀ ਵੀ ਆਪਾਂ ਸੈਕਿੰਡ ਡਿਵੀਜ਼ਨ 'ਚ ਪਾਸ ਕੀਤੀ। ਫਿਰ ਉਹ ਕਹਿੰਦਾ ਹੁਣ ਤੂੰ ਮੈਟ੍ਰਿਕ ਦਾ ਦੇ ਦੇ। ਫਿਰ ਮੈਂ ਮੈਟ੍ਰਿਕ ਦਾ ਪੇਪਰ ਦਿੱਤਾ। ਮੈਟ੍ਰਿਕ ਦੇ ਵਿੱਚੋਂ ਅੰਗਰੇਜ਼ੀ ਚੋਂ ਤੇ ਹਿਸਾਬ ਚੋਂ ਮੈਂ ਮਾਰ ਖਾ ਗਿਆ। ਫਿਰ ਮੈਨੂੰ ਐਂ ਲੱਗਣ ਲੱਗਾ ਵੀ ਯਾਰ ਜਿਹੜੀ ਚੀਜ਼ ਲਈ ਮੈਂ ਪੜ੍ਹਨਾ ਸੀ, ਲਿਖਣ ਲਈ ਪੜ੍ਹਨਾ ਸੀ ਮੈਂ, ਇਹਦੇ ਲਈ ਮੈਨੂੰ ਗਿਆਨੀ ਨੇ ਤੇ ਬੁੱਧੀ ਮਣੀ ਨੇ ਮੇਰੀ ਬਹੁਤ ਅਗਵਾਈ ਕੀਤੀ ਹੈ। ਹੁਣ ਮੈਂ ਲਿਖ ਪੜ੍ਹ ਸਕਦਾ, ਮੈਨੂੰ ਪਤਾ ਲੱਗ ਗਿਆ ਵੀ ਕੀ ਪੜ੍ਹਨਾ ਚਾਹੀਦਾ ਤੇ ਕਿਹੋ ਜਿਹਾ ਲਿਖਣਾ ਚਾਹੀਦਾ। ਇਸ ਕਰਕੇ ਫਿਰ ਮੈਂ ਅਗਾਂਹ ਪੜ੍ਹਾਈ ਦੀ, ਕਿਉਂਕਿ ਨੌਕਰੀ ਮੇਰੀ ਕੋਈ ਤਮੰਨਾ ਨਹੀਂ ਸੀ, ਨਾ ਮੈਂ ਨੌਕਰੀ ਕੀਤੀ। ਮੇਰੇ ਸਮੇਂ ਬਹੁਤ ਨੌਕਰੀਆਂ ਸੀ, ਮੈਂ ਜਾਣ ਕੇ ਨੌਕਰੀਆਂ ਨਹੀਂ ਲਈਆਂ। ਤੇ ਆਪਾਂ ਆਜ਼ਾਦ ਪੰਛੀ ਸੀ, ਆਜ਼ਾਦਾਂ ਵਾਂਗੂੰ ਰਹਿਣਾ ਚਾਹੁੰਦੇ ਸੀ, ਇਸ ਕਰਕੇ ਨੌਕਰੀ ਨਹੀਂ ਕੀਤੀ ਕੋਈ, ਤੇ ਬਸ ਸਿਰਫ ਲਿਖਣ ਵਾਲੇ ਪਾਸੇ ਆ ਗਏ।
ਤੁਸੀਂ ਆਪਦੇ ਬੱਚਿਆਂ ਦਾ ਕੋਈ ਜ਼ਿਕਰ ਕਰੋਗੇ ਜਿਨ੍ਹਾਂ ਨੂੰ ਸਾਹਿਤ ਨਾਲ ਪਿਆਰ ਹੈ ਜਾਂ ਕੋਈ ਕਿਸੇ ਨੂੰ ਲਗਨ ਲੱਗੇ?
ਇਸ ਗੱਲ ਦਾ ਮੈਨੂੰ ਬਹੁਤ ਅਫਸੋਸ ਹੈ ਵੀ ਮੇਰੇ ਬੱਚਿਆਂ ਨੂੰ ਕਿਸੇ ਨੂੰ ਵੀ ਸਾਹਿਤ ਨਾਲ ਕੋਈ ਲਗਾਓ ਹੈ ਨਹੀਂ, ਲਿਖਣ ਪੜ੍ਹਨ ਦੀਆਂ ਕਵਿਤਾਵਾਂ ਨਾਲ ਕੋਈ ਲਗਾਓ ਹੈ ਨਹੀਂ। ਤੇ ਨਾ ਹੀ ਇਹਨਾਂ ਨੂੰ ਪਤਾ ਵੀ ਮੈਂ ਕੀ ਲਿਖਦਾ। ਮੇਰੀਆਂ ਚੀਜ਼ਾਂ ਇਹਨਾਂ ਨੇ ਨਾ ਤਾਂ ਕਦੇ ਵੇਖਣ ਦੀ ਕੋਸ਼ਿਸ਼ ਕੀਤੀ, ਨਾ ਪੜ੍ਹਨ ਦੀ ਕੋਸ਼ਿਸ਼ ਕੀਤੀ। ਹਾਂ, ਕਦੇ ਕਦੇ ਸ਼ੌਂਕੀਆ ਤੌਰ ਤੇ ਮੇਰੀ ਪੋਤੀ ਹੈਗੀ ਇੱਕ ਛੋਟੀ ਜਿਹੀ, ਉਹ ਆਖੂ ਆਪ ਜੀ ਵਿਖਾਓ ਕਿਤਾਬ ਮੈਨੂੰ। ਉਹ ਪੜ੍ਹ ਗਈ, ਉਹ ਹੁਣ ਪੰਜਵੀਂ 'ਚ ਹੋਈ ਹੈ। ਇਹਨਾਂ ਬਹੁਤ ਕਿਹਾ ਵੀ ਪੜ੍ਹੋ, ਕਿਤਾਬਾਂ ਪੜ੍ਹੋ ਯਾਰ, ਕਿਤਾਬਾਂ 'ਚ ਬਹੁਤ ਕੁਛ ਪਿਆ। ਨਹੀਂ ਪੜ੍ਹਦੇ ਕਿ ਧੱਕੇ ਨਾਲ ਤਾਂ ਲਾਇਆ ਨਹੀਂ ਜਾ ਸਕਦਾ ਪੜ੍ਹਨ ਲਈ।
ਤੇ ਕੋਈ ਆਪਦੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨਾ ਚਾਹੋਗੇ, ਵੀ ਜਿਹੜੇ ਤੁਹਾਡੇ ਨਾਲ ਕੋਈ ਸ਼ਾਗਿਰਦ ਰਹੇ, ਜਿਹੜੇ ਤੁਹਾਡੇ ਹਮ ਉਮਰ, ਜਿਵੇਂ ਸੰਤ ਰਾਮ ਉਦਾਸੀ ਜੀ ਜਾਂ ਗੁਰਦਿੱਤਾ ਸੰਧੂ ਜੀ ਇੱਥੇ ਫਰੀਦਕੋਟ ਦੇ, ਦਿਆਲ ਸਿੰਘ ਸਾਕੀ, ਉਹ ਤੁਹਾਡੇ ਸਾਥੀ ਰਹੇ।
ਦਿਆਲ ਸਿੰਘ ਸਾਕੀ ਤੇ ਮੈਂ ਦੋ ਐਸੇ ਬੰਦੇ ਜਿਹੜੇ ਅਸੀਂ ਇਕੱਠਾ ਹੀ ਸ਼ੁਰੂ ਕੀਤਾ ਲਿਖਣਾ ਲਗਭਗ ਨਵਾਂ ਬਿਲਕੁਲ ਤੋਂ। ਮੈਂ ਸੀ, ਦਿਆਲ ਸਿੰਘ ਸਾਕੀ ਸੀ ਤੇ ਇੱਕ ਬਿੱਕਰ ਐਸੀ ਕੰਮੇ ਦਾ ਭਰਾ।
ਇਹ ਤਿੰਨ ਜਣੇ ਅਸੀਂ ਸਿਖਾਂਦੇ ਸੀ। ਸਾਡੇ ਸ਼ੁਰੂ 'ਚ ਪਹਿਲੇ ਪਹਿਲੇ ਦੂਜਿਆਂ ਗੀਤਾਂ ਦੀ ਸਭਾ 'ਚ ਜਾਣ ਕਰਕੇ ਸਾਡਾ ਮੇਲ ਹੋ ਗਿਆ ਆਪਸ ਵਿੱਚ, ਤੇ ਅਸੀਂ ਇੱਕ ਦੂਜੇ ਨੂੰ ਵੇਖ ਵੇਖ ਕੇ ਲਿਖਦੇ ਰਹੇ ਹਾਂ, ਇੱਕ ਦੂਜੇ ਨੂੰ ਸੁਣਾਉਂਦੇ ਰਹੇ ਹਾਂ। ਫਿਰ ਉਸ ਤੋਂ ਬਾਅਦ ਤਾਂ ਹੁਣ ਤਾਂ ਮੇਰੇ ਕੋਲੇ ਮੈਂ ਕਿ ਸੰਤ ਰਾਮ ਉਦਾਸੀ ਵਰਗੇ ਬੰਦੇ ਮੇਰੇ ਘਰੇ ਆਉਂਦੇ ਰਹੇ ਆ, ਮੇਰੇ ਕੋਲ ਰਾਤਾਂ ਕੱਟਦੇ ਆ, ਅਜਮੇਰ ਗਿੱਲ ਵਰਗੇ ਤੇ ਬੜੇ ਚੰਗੇ ਚੰਗੇ ਲੋਕ ਆਪਣੇ ਕੋਲੇ ਘਰੇ ਆ ਕੇ ਆਪਣੇ ਕੋਲ ਰਾਤਾਂ ਗੁਜ਼ਾਰ ਕੇ ਜਾਂਦੇ ਆ। ਬਿਸਮਤ ਫਰੀਦਕੋਟੀ ਦੀ ਇੱਕ ਤੁਹਾਨੂੰ ਦਿਲਚਸਪ ਗੱਲ ਸੁਣਾ ਦਿੰਦਾ। ਸਭ ਤੋਂ ਪਹਿਲਾਂ ਜਦੋਂ ਮੈਂ ਇੱਕ ਗੀਤ ਲਿਖਿਆ ਸੀਗਾ ਵੀ ਹੱਸਣਾ ਝੁਕੜਾ ਚੁੱਕ ਕੇ ਛੱਲਾਂ ਗੁੰਦਵੇਂ ਸਰੀਰ ਤੇ ਪੈਂਦੀਆਂ। ਇਹ ਮੈਂ ਇੱਥੇ ਇੱਕ ਪਿਆਰਾ ਸਿੰਘ ਹੰਸ ਹੁੰਦਾ ਸੀ ਸ਼ਾਇਰ, ਉਹ ਵੀ ਸਭਾ ਦਾ ਮੈਂਬਰ ਸੀਗਾ, ਹਜ਼ਾਰਾ ਸਿੰਘ ਮੁਸ਼ਤਾਕ ਦਾ ਭਰਾ ਸੀਗਾ ਉਹ। ਉਹਨੂੰ ਮੈਂ ਗੀਤ ਸੁਣਾਇਆ ਵੀ ਉਸਤਾਦ ਜੀ, ਮੇਰਾ ਗੀਤ ਸੁਣੋ। ਉਹ ਗੀਤ ਸੁਣ ਕੇ ਤੇ ਉਹ ਬਿਲਕੁਲ ਖਾਮੋਸ਼ ਹੋ ਗਿਆ, ਚੁੱਪ ਹੋ ਗਿਆ, ਵੀ ਬੋਲਿਆ ਨਾ ਕੁਛ ਵੀ। ਮੈਂ ਕਿਹਾ ਦੱਸੋ ਇਹਦੇ ਬਾਰੇ ਕੁਛ ਵੀ ਇਹ ਕਿਵੇਂ ਆ? ਕਹਿੰਦਾ ਗੀਤ ਹੀ ਨਹੀਂ ਕਾਕੇ, ਤੈਨੂੰ ਦੱਸਾਂ ਕੀ ਮੈਂ, ਇਹਦਾ ਗੀਤ ਹੀ ਨਹੀਂ। ਮੈਂ ਫਿਰ ਵੀ ਪੁੱਛਿਆ, ਮੈਂ ਹੰਸ ਜੀ, ਇਹ ਦੱਸੋ ਵੀ ਕਿਉਂ ਨਹੀਂ ਗੀਤ, ਕੋਈ ਗੱਲ ਤਾਂ ਸਾਨੂੰ ਤਾਂ ਆਪਦੇ ਆਪ ਤੇ ਬਹੁਤ ਵਧੀਆ ਲੱਗਦਾ ਕਿ ਮੇਰੇ ਸਾਥੀ ਨੇ ਪਸੰਦ ਕੀਤਾ ਹੈ, ਤੇ ਤੁਸੀਂ ਕਹਿੰਦੇ ਜੇ ਗੀਤ ਹੀ ਨਹੀਂ। ਉਹ ਕਹਿੰਦਾ, ਦੇਖੋ ਜਿਵੇਂ ਕਿ ਉਹ ਗੀਤ ਦੇ ਵਿੱਚ ਇੱਕ ਲਾਈਨ ਆਉਂਦੀ ਸੀ, ਬਣ ਗਈਆਂ ਨਾਗ ਭਿੱਜ ਕੇ ਗੋਹੀ ਧੌਣ ਤੋਂ ਜ਼ੁਲਫਾਂ ਨਾ ਲਹਿੰਦੀਆਂ। ਉਹ ਕਹਿੰਦਾ ਜ਼ੁਲਫਾਂ ਜਿਹੜੀਆਂ ਹੁੰਦੀਆਂ ਨਾ, ਇਹ ਭਿੱਜ ਕੇ ਨਾਗ ਨਹੀਂ ਬਣਦੀਆਂ, ਸੁੱਕੀਆਂ ਨਾਗ ਹੁੰਦੀਆਂ, ਜਾਂ ਹਵਾ 'ਚ ਉੱਡਦੀਆਂ ਤੇ ਫੁਕਾਰੇ ਮਾਰਦੀਆਂ ਤੇ ਆਪਾਂ ਉਹਨੂੰ ਨਾਗ ਦੀ ਤਸਵੀਰ ਦਿੰਦੇ ਹਾਂ। ਮੈਂ ਬੱਚਾ ਸੀ, ਮੈਨੂੰ ਉਹਦੇ ਹਿਸਾਬ ਨਹੀਂ, ਮੈਂ ਚੁੱਪ ਕਰ ਗਿਆ, ਹੱਸਣ ਤੋਂ ਕੋਈ ਗੱਲ ਨਹੀਂ। ਫਿਰ ਮੈਂ ਬਿਸਮਤ ਸਾਹਿਬ ਮੈਨੂੰ ਮਿਲੇ ਕਰਨ ਤੇ ਮੈਂ ਬਿਸਮਤ ਸਾਹਿਬ ਨੂੰ ਇਹ ਗੀਤ ਸੁਣਾਇਆ ਤੇ ਉਹਨੇ ਬੜੀ ਤਾਰੀਫ ਕੀਤੀ ਇਸ ਗੀਤ ਦੀ। ਉਹ ਮੇਰੀ ਪਹਿਲੀ ਕਿਤਾਬ 'ਚ ਹੈਗਾ ਵੀ ਇਹ ਗੀਤ ਮੈਂ ਦਿੱਤਾ। ਬਿਸਮਤ ਸਾਹਿਬ ਕਹਿੰਦੇ ਵੀ ਤੂੰ, ਤੇਰੀ ਉਮਰ ਨਾਲੋਂ ਗੀਤ ਗਾਂਹ ਦਾ ਹੈ, ਜਿੰਨੀ ਤੇਰੀ ਉਮਰ ਨਾ, ਉਦੋਂ ਬਹੁਤ ਕਿਤੇ ਗਾਂਹ ਦਾ ਗੀਤ ਹੈ। ਮੈਂ ਕਿਹਾ ਵੀ ਮੈਂ ਫਿਰ ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਤੂੰ ਐਂ ਕਹਿੰਦੇ ਸੀ ਵੀ ਜ਼ੁਲਫਾਂ ਭਿੱਜ ਕੇ ਨਾਗ ਨਹੀਂ ਬਣਦੀਆਂ। ਉਹ ਕਹਿੰਦਾ ਉਹਨੂੰ ਭੜੂਏ ਨੂੰ ਕੋਈ ਦੱਸੇ ਵੀ ਜ਼ੁਲਫਾਂ ਤਾਂ ਜ਼ੁਲਫਾਂ ਹੀ ਹੁੰਦੀਆਂ, ਨਾ ਉਹ ਭਿੱਜ ਕੇ ਨਾਗ ਬਣਦੀਆਂ, ਨਾ ਸੁੱਕੀਆਂ ਨਾਗ ਬਣਦੀਆਂ। ਇਹਦਾ ਸ਼ਾਇਰ ਦਾ ਖਿਆਲ ਹੈ ਭਿੱਜਿਆਂ ਨੂੰ ਬਣਾਉਂਦਾ ਕਿ ਸੁੱਕੀਆਂ ਨੂੰ ਬਣਾਉਂਦਾ। ਇਸ ਗੱਲ ਤੋਂ ਫਿਰ ਮੈਂ ਬਹੁਤ ਪ੍ਰਭਾਵਿਤ ਹੋਇਆ ਬਿਸਮਤ ਸਾਹਿਬ ਦੀ। ਮੈਨੂੰ ਇਸ ਗੱਲ ਦਾ ਮਾਣ, ਮੈਂ ਬਿਸਮਤ ਸਾਹਿਬ ਦੀ, ਸਪੂਰਨ ਸਿੰਘ ਝੱਲਾ ਦੀ, ਦੀਪ ਸਾਹਿਬ, ਦੀਪ ਜਤੋਈ ਸਾਹਿਬ, ਦੀਪ ਜਤੋਈ ਸਾਹਿਬ ਮੇਰੇ ਘਰੇ ਆਣ ਕੇ ਰਾਤਾਂ ਕੱਟਦੇ ਰਹੇ ਆ। ਇਹਨਾਂ ਦੀ ਸੰਗਤ ਮਾਣੀ ਹੈ, ਇਹਨਾਂ ਦੀ ਸੰਗਤ ਚ ਆਪਾਂ ਨੂੰ ਬਹੁਤ ਕੁਛ ਮਿਲਿਆ ਹੈ।
ਤੇ ਕੋਈ ਆਪਣੀ ਯਾਦ ਸਾਂਝੀ ਕਰੋਗੇ ਦਰਸ਼ਕਾਂ ਨਾਲ?
ਹੈਂ?
ਕੋਈ ਆਪਣੀ ਕੋਈ ਖੱਟੀ ਮਿੱਠੀ ਯਾਦ ਜਿਹੜੀ
ਲਿਖਣ ਬਾਰੇ?
ਹਾਂਜੀ।
ਉਹ ਯਾਰ, ਗੱਲ ਹੈ ਵੀ ਹੁਣ ਇੱਕ ਮਾੜੀ ਗੱਲ ਯਾਦ ਆ ਰਹੀ ਤੇ ਸੁਣਾ ਦਿਆਂ, ਹਾਸੇ ਵਾਲੀ ਵੀ ਹੋਊਗੀ। ਧਰਮ ਕੰਮੇ ਨਾਲ ਆਪਣਾ ਦੋਸਤ ਸੀਗਾ, ਇੱਥੇ ਹੁੰਦੇ ਸੀ। ਉਹ ਇੱਕ ਤਰ੍ਹਾਂ ਮੈਨੂੰ ਕਹਿੰਦਾ ਨਾ, "ਸੱਧਰ, ਮੈਂ ਤੈਨੂੰ ਸ਼ਾਇਰ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਤੂੰ ਸ਼ਾਇਰ ਹੈ।" ਤੇ ਮੈਂ ਕਿਹਾ, "ਧਰਮ ਯਾਰ, ਜੇ ਤੂੰ ਮੈਨੂੰ ਸ਼ਾਇਰ ਮੰਨ ਲਵੇਂ, ਫਿਰ ਮੈਂ ਸ਼ਾਇਰ ਬਣ ਜੂੰ। ਜੇ ਤੇਰੇ ਮੰਨਣ ਵਾਲੀ ਮੈਂ ਸ਼ਾਇਰ ਬਣਨਾ ਤੇ ਤੈਨੂੰ ਤਾਂ ਮੈਂ 2 ਮਿੰਟਾਂ 'ਚ ਸਮਝਾ ਦੂੰਗਾ।"
ਧੰਨਵਾਦ ਸਾਰਿਆਂ ਦਾ।
ਤੁਹਾਡਾ ਵੀ ਧੰਨਵਾਦ।